ਅਗਲੇ ਦਿਨ ਜਦ ਸੈਰੀ ਘਰ ਆਇਆ ਤਾਂ ਉਸਨੇ ਰੋਜ਼ ਵਾਂਗ ਖੁਸ਼ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ। ਪਰ ਅੱਜ ਖੁਸ਼ਦੀਪ ਨੇ ਕੋਈ ਰਿਸਪਾਂਸ ਨਾ ਕੀਤਾ। ਗੁੰਮ-ਸੁੰਮ ਜਿਹੀ ਸੀ। ਸੈਰੀ ਨੇ ਨੋਟ ਕੀਤਾ ਤੇ ਪਰੇਸ਼ਾਨੀ ਦਾ ਕਾਰਨ ਪੁੱਛਿਆ। ਖੁਸ਼ ਨੂੰ ਲੱਗਿਆ ਕਿ ਸੈਰੀ ਹੀ ਇੱਕ ਇਨਸਾਨ ਹੈ ਜਿਸ ਨਾਲ ਮੈਂ ਇਹ ਗੱਲ ਸਾਂਝੀ ਕਰ ਸਕਦੀ ਹਾਂ। ਖੁਸ਼ ਨੇ ਆਪਣੀ ਦਿਮਾਗ ਵਿੱਚ ਚੱਲ ਰਹੀ ਗੱਲ ਨੂੰ ਸੈਰੀ ਨੂੰ ਦੱਸੀ। ਸੈਰੀ ਨੇ ਗੱਲ ਨੂੰ ਲੈ ਬੱਸ ਇੰਨੀ ਕੁ ਗੱਲ ਹਾਸੇ ਮਜ਼ਾਕ 'ਚ ਪਾ ਦਿੱਤਾ ਤੇ ਖੁਸ਼ ਨੂੰ ਛੇੜਨ ਲੱਗਿਆ। ਪਰ ਖੁਸ਼ ਦੇ ਸੰਜੀਦਾ ਹੋਣ ਤੇ ਇਸ ਬਾਰੇ ਮੰਮੀ ਪਾਪਾ ਨਾਲ ਗੱਲ ਕਰਨ ਦਾ ਯਕੀਨ ਦਿਵਾਇਆ। ਸੈਰੀ ਦੇ ਘਰ ਗੱਲ ਕਰਨ ਤੇ ਕੁਲਤਾਰ ਰਾਹੀਂ ਮੁੰਡੇ ਵਾਲਿਆਂ ਨੂੰ ਸੁਨੇਹਾ ਭੇਜਿਆ ਗਿਆ ਕਿ ਤੁਸੀਂ ਵੀ ਇੱਕ ਵਾਰ ਕੁੜੀ ਨੂੰ ਇੱਕ ਨਜ਼ਰ ਵੇਖ ਲਓ, ਉੱਥੇ ਹੀ ਰਿਸ਼ਤੇ ਬਾਰੇ ਤਾਂ ਨਾਂਹ ਦੀ ਗੱਲ ਫਾਈਨਲ ਕਰ ਲਵਾਂਗੇ। 2 ਦਿਨਾਂ ਬਾਅਦ ਮਨਿੰਦਰ ਦਾ ਪਰਿਵਾਰ ਸੈਰੀ ਦੇ ਘਰ ਆ ਗਏ। ਖੁਸ਼ ਨੇ ਖਿੜਕੀ ਰਾਹੀਂ ਚੋਰੀ-ਚੋਰੀ ਮੁੰਡੇ ਨੂੰ ਆਉਂਦੇ ਵੇਖਿਆ ਤਾਂ ਵੇਖ ਕੇ ਇੱਕ ਵਾਰ ਤਾਂ ਘਬਰਾ ਗਈ। ਮਨ ਹੀ ਮਨ ਅੰਦਰ ਸੋਚਣ ਲੱਗੀ ਕਿ ਮੁੰਡਾ ਤਾਂ ਬਹੁਤ ਸੋਹਣਾ। ਜਿਵੇਂ ਦਾ ਮੇਰਾ ਸੁਪਨਾ ਸੀ ਕਿ ਮੁੰਡਾ ਨੌਕਰੀ ਕਰਦਾ ਹੋਵੇ, ਟਾਈ ਸ਼ਾਈ ਲਾ ਕੇ ਰੱਖਦਾ ਹੋਵੇ, ਬਿਲਕੁਲ ਉਵੇਂ ਦਾ ਹੀ ਸੀ। ਉਹ ਡਰਨ ਲੱਗੀ ਕਿ ਮੈਨੂੰ ਵੇਖ ਕੇ ਇਹ ਪੱਕਾ ਨਾਂਹ ਹੀ ਕਰਨਗੇ। ਚਾਹ ਪੀਣ ਤੋਂ ਬਾਅਦ ਖੁਸ਼ਦੀਪ ਨੂੰ ਬੁਲਾਇਆ ਗਿਆ ਤੇ ਕੁਝ ਦੇਰ ਦੋਹਾਂ ਪਰਿਵਾਰਾਂ ਵਿੱਚ ਗੱਲਬਾਤ ਚੱਲੀ। ਮਨਿੰਦਰ ਦੇ ਪਰਿਵਾਰ ਨੂੰ ਖੁਸ਼ਦੀਪ ਪਸੰਦ ਆਈ। ਜਾਣ ਤੋਂ ਪਹਿਲਾਂ ਦੋਹਾਂ ਪਰਿਵਾਰਾਂ ਵੱਲੋਂ ਬਣਦਾ ਸ਼ਗਨ ਮਨਿੰਦਰ ਤੇ ਖੁਸ਼ਦੀਪ ਦੀ ਝੋਲੀ ਪਾ ਦਿੱਤਾ। ਆਉਂਦੇ ਐਤਵਾਰ ਨੂੰ ਮੰਗਣੀ ਦੀ ਰਸਮ ਲਈ ਛੋਟਾ ਜਿਹਾ ਫੰਕਸ਼ਨ ਰੱਖਿਆ ਗਿਆ। ਦੋਹਾਂ ਪਰਿਵਾਰਾਂ ਦੇ ਨਜ਼ਦੀਕੀ ਰਿਸ਼ਤੇਦਾਰਾਂ ਨੂੰ ਬੁਲਾਇਆ ਗਿਆ। ਬਣਦੇ ਸ਼ਗਨ ਵਿਹਾਰ ਕੀਤੇ ਗਏ। ਖੁਸ਼ਦੀਪ ਬਹੁਤ ਖੁਸ਼ ਸੀ। ਕੁਲਤਾਰ ਭਾਅ ਜੀ ਨੇ ਮੰਗਣੀ ਤੋਂ ਬਾਅਦ ਦੱਸਿਆ ਕਿ ਮਨਿੰਦਰ ਦੇ ਪਰਿਵਾਰ ਵਾਲੇ ਵਿਆਹ ਜਲਦੀ ਮੰਗ ਰਹੇ ਨੇ, ਇਸੇ ਮਹੀਨੇ ਦਾ। ਜਤਿੰਦਰ ਤੇ ਦਲਜੀਤ ਨੇ ਸਲਾਹ ਕੀਤੀ ਤੇ ਵਿਆਹ ਦੀ ਤਰੀਕ ਪੱਕੀ ਕਰ ਦਿੱਤੀ। ਮਨਿੰਦਰ ਨੇ ਆਪਣੇ ਵੱਲੋਂ ਇੱਕ ਗਿਫਟ ਖੁਸ਼ਦੀਪ ਨੂੰ ਦਿੱਤਾ। ਖੁਸ਼ਦੀਪ ਨੇ ਪੁੱਛਿਆ, ਖੁਸ਼ਦੀਪ, ਇਸ ਵਿੱਚ ਕੀ ਹੈ? ਮਨਿੰਦਰ, ਗਿਫਟ ਕਦੇ ਬੋਲ ਕੇ ਨਹੀਂ ਦੱਸਿਆ ਜਾਂਦਾ, ਆਪੇ ਹੀ ਖੋਲ੍ਹ ਕੇ ਵੇਖ ਲਵੀਂ। ਖੁਸ਼ਦੀਪ, ਇਸ ਦੀ ਕੀ ਲੋੜ ਸੀ? ਮਨਿੰਦਰ, ਲੋੜ ਹੈ, ਤੈਨੂੰ ਸ਼ਾਮ ਨੂੰ ਅਹਿਸਾਸ ਹੋਵੇਗਾ। ਖੁਸ਼ਦੀਪ, ਅੱਛਾ ਜੀ। ਮਨਿੰਦਰ ਜੀ। ਖੁਸ਼ਦੀਪ, thank you. ਘਰ ਆ ਕੇ ਖੁਸ਼ਦੀਪ ਦਲਜੀਤ ਦੇ ਨਾਲ ਪ੍ਰਾਹੁਣਿਆਂ ਦੇ ਲਈ ਚਾਹ ਪਾਣੀ ਵਿੱਚ ਲੱਗ ਗਈ। ਕੱਪੜੇ ਵਗੈਰਾ ਚੇਂਜ ਕਰਕੇ ਥੋੜ੍ਹਾ ਆਰਾਮ ਕਰਨ ਲਈ ਬੈੱਡ 'ਤੇ ਲੇਟੀ ਤਾਂ ਮਨਿੰਦਰ ਦੇ ਖਿਆਲਾਂ ਵਿੱਚ ਖੋ ਗਈ। ਉਸਦਾ ਦਿਲ ਕਰ ਰਿਹਾ ਸੀ ਕਿ ਕਾਸ਼ ਮਨਿੰਦਰ ਉਸਦੇ ਕੋਲ ਹੋਵੇ ਤੇ ਉਸ ਨਾਲ ਖੂਬ ਗੱਲਾਂ ਕਰੇ। ਅਚਾਨਕ ਉਸਦਾ ਖਿਆਲ ਮਨਿੰਦਰ ਦੇ ਦਿੱਤੇ ਗਿਫਟ 'ਤੇ ਗਿਆ। ਉਹ ਉੱਠੀ ਤੇ ਮੰਮੀ ਕੋਲ ਗਈ। ਖੁਸ਼, ਮੰਮੀ ਜੀ, ਅਲਮਾਰੀ ਦੀਆਂ ਚਾਬੀਆਂ ਦੇਣਾ, ਮੈਂ ਗਿਫਟ ਦੇਖਣੇ ਸੀ। ਦਲਜੀਤ, ਕਿਤੇ ਨਹੀਂ ਭੱਜੇ ਚੱਲੇ ਤੇਰੇ ਗਿਫਟ, ਮੈਂ ਵਿਹਲੀ ਹੋ ਕੇ ਆਉਂਦੀ ਹਾਂ ਤੇ ਖੋਲ੍ਹਦੇ ਹਾਂ ਗਿਫਟ ਵੀ।
ਖੁਸ਼ ਉਦਾਸ ਹੋ ਗਈ। ਹੁਣ ਉਸ ਦਾ ਮਨ ਪਹਿਲਾਂ ਨਾਲੋਂ ਵੀ ਵੱਧ ਬੇਚੈਨ ਹੋ ਗਿਆ। ਥੋੜ੍ਹੀ ਦੇਰ ਤੱਕ ਦਲਜੀਤ ਵਿਹਲੀ ਤੇ ਖੁਸ਼ਦੀਪ ਨੂੰ ਬੁਲਾਉਣ ਆਈ ਤੇ ਅਲਮਾਰੀ ਵਿੱਚ ਰੱਖੇ ਸ਼ਗਨ ਦੇ ਗਿਫਟ ਦੇਖਣ ਲੱਗੀ। ਖੁਸ਼ਦੀਪ ਨੇ ਛੇਤੀ-ਛੇਤੀ ਮਨਿੰਦਰ ਦਾ ਦਿੱਤਾ ਗਿਫਟ ਚੁੱਕਿਆ ਤੇ ਖੋਲ੍ਹਣ ਲੱਗ ਪਈ। ਗਿਫਟ ਖੋਲ੍ਹਿਆ ਤਾਂ ਇਸ ਵਿੱਚ ਇੱਕ ਮੋਬਾਇਲ ਫੋਨ ਸੀ ਤੇ ਇੱਕ ਪੇਪਰ ਵੀ। ਪੇਪਰ ਖੋਲ੍ਹਿਆ, ਲਿਖਿਆ ਸੀ, ਮੈਂ ਆਪਣਾ ਨੰਬਰ ਲਿਖ ਕੇ ਭੇਜ ਰਿਹਾਂ, ਤੇਰਾ ਨੰਬਰ ਵੀ ਇਸ ਡੱਬੇ ਵਿੱਚ ਹੈ। ਤੇਰੇ ਫੋਨ ਦੀ ਉਡੀਕ ਵਿੱਚ ਤੇਰਾ ਮਨਿੰਦਰ। ਪੜ੍ਹ ਕੇ ਖੁਸ਼ਦੀਪ ਦਾ ਚਿਹਰਾ ਖੁਸ਼ੀ ਤੇ ਸੰਗ ਨਾਲ ਲਾਲ ਹੋ ਗਿਆ। ਜਲਦੀ-ਜਲਦੀ ਦਲਜੀਤ ਨਾਲ ਸ਼ਗਨਾਂ ਦੇ ਲਿਫ਼ਾਫ਼ੇ ਖੋਲ੍ਹੇ ਤੇ ਵਿਹਲੀ ਹੋ ਕੇ ਆਪਣੇ ਕਮਰੇ ਵਿੱਚ ਜਾ ਕੇ ਮਨਿੰਦਰ ਨੂੰ ਫੋਨ ਲਗਾਇਆ। ਮਨਿੰਦਰ: ਹਾਂਜੀ, ਸਤਿ ਸ੍ਰੀ ਅਕਾਲ ਜੀ। ਖੁਸ਼ਦੀਪ: ਸਤਿ ਸ੍ਰੀ ਅਕਾਲ ਜੀ। ਮਨਿੰਦਰ: ਵੇਖ ਲਿਆ ਗਿਫਟ? ਖੁਸ਼ਦੀਪ: ਹਾਂ ਜੀ, ਵੇਖ ਲਿਆ। ਮਨਿੰਦਰ: ਕਿਵੇਂ, ਪਸੰਦ ਆਇਆ? ਖੁਸ਼ਦੀਪ: ਹਾਂ ਜੀ, ਬਹੁਤ ਜ਼ਿਆਦਾ। ਮਨਿੰਦਰ: ਹੁਣ ਪਤਾ ਲੱਗਿਆ ਕਿ ਇਸ ਦੀ ਲੋੜ ਸੀ ਜਾਂ ਨਹੀਂ? ਖੁਸ਼ਦੀਪ ਸ਼ਰਮਾ ਕੇ ਕੁਝ ਨਾ ਬੋਲੀ। ਮਨਿੰਦਰ: ਬੋਲੋ, ਮੈਂ ਕੁਝ ਪੁੱਛਿਆ, ਹਾਂ ਜਾਂ? ਮਨਿੰਦਰ: ਇੱਕ ਗੱਲ ਕਹਾਂ? ਖੁਸ਼ਦੀਪ: ਹਾਂਜੀ, ਕਹੋ। ਮਨਿੰਦਰ: I love you. Khushdeep: ਜੀ, thank you. Maninder: ਲੈ, thank you ਨਹੀਂ ਇਹਦਾ ਜਵਾਬ ਦੇਈਦਾ ਮੈਡਮ ਜੀ। ਖੁਸ਼ਦੀਪ ਅਜੇ ਵੀ ਕੁਝ ਨਾ ਬੋਲੀ। ਮਨਿੰਦਰ: ਚੰਗਾ ਫਿਰ, ਜੇ ਨਹੀਂ ਬੋਲਣਾ ਤਾਂ ਮੈਂ ਫੋਨ ਕੱਟਦਾਂ।